ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ ਜੀ, ਪਿੰਡ ਭਗਤਾ ਭਾਈਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਰਾਮਪੁਰਾ ਫੂਲ। ਬਿਲਕੁਲ ਘਰੇਲੂ ਵੀਰ ਦੇ ਘਰੇ ਪਹੁੰਚੇ ਆਪਾਂ। ਕੋਈ ਵੀ ਭਰਾ ਇਹ ਨਾ ਸਮਝੇ ਵੀ ਖਣੀ ਵਪਾਰੀ ਦਾ ਘਰ ਹੋਊ ਜਾਂ ਕਿਵੇਂ, ਹੈ ਨਾ। ਤੇ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣੇ ਨਗ ਆ। ਸਾਰੀ ਆਪਾਂ ਵੀਡੀਓ ਐਂਡ ਤੱਕ ਜੁੜੇ ਰਹੋ ਤੇ ਵੀਡੀਓ ਦੇ ਵਿੱਚ ਆਪਾਂ ਜਿਹੜੀ ਮੱਝ ਸੇਲ ਪਰਚੇਸ ਸੇਲ ਦੇ ਲਈ ਆ, ਉਹਦੀ ਵੀ ਆਪਾਂ ਲਵਾਂਗੇ ਡਿਟੇਲ, ਕੀ ਡਿਟੇਲ ਆ, ਕਿੰਨਵਾਂ ਸੂਆ, ਕਿੰਨਾ ਦੁੱਧ ਆ। ਤੇ ਬਾਕੀ ਆਪਾਂ ਹੋਰ ਨਗਾਂ ਦੇ ਬਾਰੇ ਵੀ ਪੁੱਛਾਂਗੇ। ਜਿਵੇਂ ਇੱਕ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਈਏ ਇੱਕ ਨਗੀਨਾ, ਬਹੁਤ ਟੌਪ ਕਲਾਸ ਖੀਰੀ ਕੱਟੀ, ਇਸੇ ਮੱਝ ਦੀ ਕੱਟੀ ਆ। ਸਾਰੀ ਡਿਟੇਲ ਆਪਾਂ ਵੀਰ ਤੋਂ ਲਵਾਂਗੇ, ਗੱਲਬਾਤ ਉਹ ਬਾਈ ਦੇ ਨਾਲ ਕਰਾਉਂਦੇ ਆ ਤੇ ਕਿੰਨਾ ਦੁੱਧ ਦਿੱਤਾ ਮਹਿੰ ਨੇ, ਕੀ ਗੱਲਬਾਤ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197 ਤੇ ਵੀਡੀਓ ਚ ਐਂਡ ਤੱਕ ਬਣੇ ਰਹੋ, ਕਰਾਉਂਦੇ ਵੀਰ ਦੇ ਨਾਲ ਗੱਲਬਾਤ। ਤੇ ਵੈਸੇ ਆਪਾਂ ਕੈਮਰਾ ਸਾਰੇ ਪਸ਼ੂਆਂ ਤੇ ਮਾਰ ਦਿੰਦੇ ਆ, ਪੂਰੇ ਟੌਪ ਦੇ ਨਗ ਆ, ਬਿਲਕੁਲ ਆਮ ਘਰੇਲੂ ਘਰੇ ਆਪਾਂ ਵੀਡੀਓ ਲੈ ਕੇ ਆਏ ਆ। ਤੇ ਜਿਹੜੇ ਭਰਾ ਨੇ ਕੋਈ ਚੰਗੀ ਮਹਿੰ ਖਰੀਦਣ ਦਾ ਸ਼ੌਂਕ ਰੱਖਦਾ ਵੀਰ, ਤੇ ਬਾਈ ਦੇ ਨਾਲ ਕਰ ਲਿਓ ਸੰਪਰਕ। ਬਾਈ ਦਾ ਨੰਬਰ ਵੀ ਸਕਰੀਨ ਤੇ ਚੱਲਦਾ ਰਹੂਗਾ ਤੇ ਕਰਾਉਂਦੇ ਆ ਗੱਲਬਾਤ ਤੇ ਲੈਂਦੇ ਆ ਡਿਟੇਲ, ਪੁੱਛਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਐਡਰੈਸ ਕਨਫਰਮ ਕਰੋ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ।
ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਬੋਲ ਦਿਓ।
62804 ਜੀ 84941।
ਠੀਕ ਹੈ। ਮੰਨ ਕੇ ਚੱਲੋ ਵੀ ਜਿਹੜੀ ਆਪਾਂ ਪਿੰਡ ਦੇ ਵਿਚਾਲੇ ਸੈਂਟਰ ਜੇ ਚ ਘਰ ਆ ਜਾਂਦਾ ਹੈ ਨਾ, ਭੂਤਾਂ ਵਾਲਾ ਖੂਹ ਨੇੜੇ ਵੀ ਆ ਜਾਂਦਾ, ਪੱਤੀ ਸੇਲਬਰਾ ਦੀ ਧਰਮਸ਼ਾਲਾ ਤੇ ਭਾਈ ਵਹਿਲੋ ਰੋਡ ਦੇ ਬਿਲਕੁਲ ਬੈਕ ਸਾਈਡ ਤੇ ਬਾਈ ਦਾ ਘਰ ਆ ਜਾਂਦਾ।
ਬਸ। ਪੱਤੀ ਸੇਲਬਰਾ ਦੀ ਧਰਮਸ਼ਾਲਾ।
ਤੇ ਬਾਈ ਫਿਰ ਅੱਜ ਆਪਾਂ ਕਿਹੜੀ ਮਹਿੰ ਵੇਚਣੀ ਆਪਾਂ?
ਬਸ ਨੀਲੀ ਰਾਵੀ ਦੀ ਵੇਚਣੀ ਹੈ ਜੀ।
ਠੀਕ ਹੈ।
ਹਾਂਜੀ।
ਇੱਕ ਮੱਝ ਸੇਲ ਆ, ਹੈ ਨਾ?
ਹਾਂਜੀ, ਹਾਂਜੀ।
ਇਹਦੀ ਕੀ ਡਿਟੇਲ ਆ, ਸੂਆ ਕਿੰਨਵਾਂ ਵੀਰੇ?
ਇਹ ਤੀਜੇ ਸੂਏ ਜੀ।
ਤੀਜਾ ਸੂਆ।
ਇੱਕ ਸੂਏ ਦੀ ਝੋਟੀ ਖੜੀ ਹੈ ਜੀ।
ਠੀਕ ਹੈ। ਤੇ ਇਦੂੰ ਪਹਿਲਾਂ ਕੱਟੀਆਂ ਹੀ ਦਿੱਤੀਆਂ, ਹੈ ਨਾ?
ਕੱਟੀਆਂ ਹੀ ਆ ਜੀ, ਹਾਂ।
ਠੀਕ ਹੈ।
ਇਸ ਵਾਰ ਕੱਟਾ ਜੀ।
ਇਸ ਵਾਰ ਦਿੱਤਾ ਕੱਟਾ ਮੋਹਰਾ ਨਸਲ ਦਾ। ਹਾਂਜੀ। ਕਿਉਂਕਿ ਮਿਸਟੇਕ ਹੋ ਗਈ, ਬਾਈ ਘਰੇ ਹੈ ਨਹੀਂ ਸੀਗੇ ਤੇ ਡਾਕਟਰ ਵੀਰ ਨੇ ਟੀਕਾ ਮੋਹਰਾ ਨਸਲ ਦਾ ਭਰਤਾ। ਤੇ ਵੈਸੇ ਜੇ ਆਪਾਂ ਸੱਜਣੋ ਗੱਲ ਕਰੀਏ ਵੀ ਬਰੀਡਿੰਗ ਦੇ ਲਈ ਮਹਿੰ ਪੂਰੀ ਟੌਪ ਦੀ ਆ, ਕਿਉਂਕਿ ਜਿਹੜਾ ਪਸ਼ੂ ਬਰੀਡਿੰਗ ਲਈ ਵੀ ਤੇ ਦੁੱਧ ਵੀ ਦੋਵੇਂ ਚੀਜ਼ਾਂ ਹੁੰਦੀਆਂ, ਫਿਰ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਂਦੀ ਆ। ਬਹੁਤ ਸੋਹਣੀ ਕੱਟੀ। ਇਹ ਜਿਹੜੀ ਕੱਟੀ ਖੜੀ ਇਹਦੇ ਨਾਲ ਦੀ ਬਾਈ, ਇਹਦੀ ਕੱਟੀ?
ਇਹ ਦੂਜੇ ਸੂਏ ਦੀ ਜੀ।
ਦੂਜੇ ਸੂਏ ਦੀ ਕੱਟੀ ਆ ਇਹ।
ਝੋਟੀ ਖੜੀ ਹੈ ਜੀ, ਉਹ ਸੂਣ ਵਾਲੀ ਆ।
ਉਹ ਵੀ ਮੋਹਰਾ ਨਸਲ ਦੀ ਹੈ ਨਾ?
ਮੋਹਰਾ ਨਸਲ ਦੀ, ਹਾਂਜੀ।
ਵੀ ਕਹਿਣ ਦਾ ਭਾਵ ਇਹ ਆ ਵੀ ਜਿਹੋ ਜਿਹੇ ਮਰਜ਼ੀ ਬੱਚੇ ਲੈ ਲਓ, ਹਾਂਜੀ, ਜਿਹੋ ਜਿਹਾ ਆਪਾਂ ਟੀਕਾ ਭਰਾਵਾਂਗੇ ਇਹਦੇ, ਉਹੋ ਜਿਹਾ ਬੱਚਾ ਦੇ ਦੇਣਾ ਇਹਨੇ, ਹੈ ਨਾ?
ਟੀਕਾ ਚੰਗਾ ਭਰਾਇਆ।
ਇਹ ਜਿਹੜੀ ਇਹ ਪਿਛਲੇ ਸੂਏ ਦੀ ਕੱਟੀ ਆ, ਇਹ ਕਿਹੜੇ ਸੀਮਨ ਦੀ ਆ ਵੀਰੇ?
ਇਹ ਸੀਮਨ ਦਾ ਨਹੀਂ ਮੇਰੇ ਯਾਦ ਲਿਖਿਆ ਬਾਈ ਉਧਰ, ਤੇ ਭਾਈ ਰੂਪੇ ਤੋਂ ਡਾਕਟਰ ਭਰ ਕੇ ਗਿਆ ਸੀ।
ਹਾਂ, ਵੈਸੇ ਮਾੜਾ ਜਿਹਾ ਕੱਟੀ ਨੂੰ ਕਰੀਂ ਇਹਨੂੰ, ਫੇਰ ਮੱਝ ਆਪਾਂ ਫੇਰ ਵਿਖਾਉਂਦੇ ਆ। ਤੇ ਪਹਿਲਾਂ ਜਿਹੜੀ ਚੀਜ਼ ਮੰਨ ਕੇ ਚੱਲੋ ਵੀ ਘੋੜੀ ਆ ਚਾਹੇ ਮਹਿ ਆ, ਚੰਗੇ ਬੱਚੇ ਪਾਉਂਦੀ ਆ ਸੱਜਣੋ, ਕਿਉਂਕਿ ਇਹ 2 ਸਾਲ ਦੀ, 3 ਸਾਲ ਦੀ ਆਪਣੀ ਮਿਹਨਤ ਹੁੰਦੀ ਆ।
ਆ 13
ਜੇ ਅੱਜ ਆਪਾਂ ਸੀਮਨ ਲਵਾਇਆ ਇਹਦੇ ਤੇ 2 ਸਾਲ ਨੂੰ ਆਪਾਂ ਨੂੰ ਰਿਜ਼ਲਟ ਮਿਲਣਾ। ਇਸ ਕਰਕੇ ਕਹਿੰਦੇ ਆ ਵੀ ਚੰਗਾ ਸੀਮਨ ਭਰਾਇਆ ਕਰੋ, ਅਣਗਹਿਲੀ ਨਾ ਕਰਿਆ ਕਰੋ ਕੋਈ ਵੀ ਵੀਰ। ਤੇ ਇਹ ਕਿੰਨੇ ਮਹੀਨੇ, ਕਿੰਨੇ ਚਿਰ ਦੀ?
13.5 ਮਹੀਨੇ ਦੀ।
13.5 ਮਹੀਨੇ ਦੀ ਇਹ ਖੀਰੀ ਆ ਬਿਲਕੁਲ, ਹੈ ਨਾ? ਤੇ ਆਦੀ ਮਾਂ ਜਿੱਡਾ ਕੱਦ ਕਾਠ ਆ। ਤੇ ਪਹਿਲੀ ਤਾਂ ਅੱਖ ਕਰੋ ਚੈੱਕ, ਮਣਕੀ ਅੱਖ ਆ ਗੁਲਾਬੀ ਰੰਗ ਦੀ, ਪਿੰਕ ਨੋਜ਼ ਆ ਗਿਆ। ਤੇ ਕਿਆ ਬਾਤਾਂ, ਚਾਰੇ ਪੈਰ ਚਿੱਟੇ ਆ, ਕੋਈ ਵਾਧੂ ਮੰਨ ਕੇ ਚੱਲੋ ਕੋਈ ਵਾਈਟਨੈਸ ਨਹੀਂ, ਬਿਲਕੁਲ ਐ ਜਿਹੜੀ ਚੀਜ਼ ਪ੍ਰੋਪਰ ਆਪਾਂ ਨੂੰ ਚਾਹੀਦੀ ਆ ਨੀਲੀ ਰਾਵੀ ਦੇ ਵਿੱਚ, ਉਹੀ ਚੀਜ਼ਾਂ। ਤੇ ਬਹੁਤ ਸੋਹਣੇ ਬੱਚੇ ਪਾਉਂਦੀ ਆ। ਤੇ ਬਾਈ ਇਹ ਫਿਰ ਮਹਿ ਸੂਆ ਸੂਈ ਆ ਤੀਜਾ?
ਤੀਜਾ, ਹਾਂਜੀ।
ਤੀਜਾ। ਤੇ ਸੂਈ ਕਦੋਂ ਆ ਇਹ?
ਇਹ ਰਾਤ ਸੂਈ ਹੈ ਜੀ।
ਰਾਤ ਸੂਈ ਆ?
ਹਾਂਜੀ।
ਜੇਰ ਜੂਰ ਪੈ ਗਈ?
ਹਾਂ, ਜੇਰ ਦੀ ਵੀਡੀਓ ਜੀ ਆਪਣੇ ਕੋਲ।
ਠੀਕ ਹੈ, ਵੀਡੀਓ ਹੈਗੀ ਆ। ਜਿਹੜਾ ਭਰਾ ਖਰੀਦੂਗਾ ਉਹਨੂੰ ਵੀਡੀਓ WhatsApp ਹੋ ਜੂਗੀ, ਹੈ ਨਾ?
ਹਾਂਜੀ, ਆਪੇ ਸੂਪੀ।
ਤੇ ਪਿਛਲੇ ਸੂਏ ਇਹਨੇ ਦੁੱਧ ਕਿੰਨਾ ਪਾਇਆ?
14 ਪਲੱਸ ਜੀ।
14 ਪਲੱਸ ਦੁੱਧ ਪਾਇਆ ਕੰਡੇ ਵਾਲਾ।
ਦੋ ਡੰਗ ਭਾਵੇਂ ਤਿੰਨ ਡੰਗ ਚੋ ਕੇ ਅਗਲਾ ਮਿਲ ਜਾਵੇ, ਹਾਂਜੀ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਪਿਛਲੇ ਸੂਏ 14 ਪਲੱਸ ਦੁੱਧ ਪਾਇਆ ਕੰਡੇ ਵਾਲਾ। ਤੇ ਨੀਲੀ ਰਾਵੀ ਦੇ ਵਿੱਚ ਮੰਨ ਕੇ ਚੱਲੋ ਕੱਲੀਆਂ ਮਹਿ ਦੀਆਂ ਅੱਖਾਂ ਨਹੀਂ ਹੈਗੀਆਂ ਚਿੱਟੀਆਂ, ਤੇ ਬਾਕੀ ਪ੍ਰੋਪਰ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ। ਚਾਰੇ ਪੈਰ ਚਿੱਟੇ ਆ ਗਏ ਤੇ ਧੁੰਨੀ ਥੱਲੇ ਦੇਖੋ ਜੀ, ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਆ, ਮਧਰੀ ਗੋਡੀ ਆ ਗਈ। ਸਿਰਫ ਮੰਨ ਕੇ ਚੱਲੋ 1 ਫੁੱਟ ਦੀ ਗੋਡੀ, 1 ਫੁੱਟ ਦੀ ਵੀ ਨਹੀਂ ਹੋਣੀ, ਗਿੱਠ ਕਿਤੇ ਹੀ ਮੰਨ ਕੇ ਚੱਲੋ ਮੂਹਰੇ ਹੈਗੀਆਂ ਲੱਤਾਂ, ਬਿਲਕੁਲ ਮਧਰੀ ਗੋਡੀ ਦੀ ਆ। ਤੇ ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ ਜੀ, ਖੁੱਲੇ ਹੱਡ ਪੈਰਾਂ ਦੀ, ਚੌੜਾ ਪਿੱਠ ਪੁੜਾ ਤੇ ਲੇਵੇ ਦੀ ਚੌੜਾਈ ਦੇਖੋ, ਬਹੁਤ ਸੋਹਣੀ। ਹਾਂਜੀ, ਦੱਸੋ।
ਇਹਨੂੰ ਭਾਵੇਂ 10 ਦਿਨ ਨਾ ਆਏ, ਲਿਬੜਦੀ ਨਹੀਂ।
ਅੱਛਾ।
ਗੋਹਾ ਵੀ ਪਿੱਛੇ, ਪਿਸ਼ਾਬ ਵੀ ਪਿੱਛੇ।
ਠੀਕ ਆ, ਯਾਨੀ ਕਿ ਗੁਣ ਹੈਗੇ ਆ ਪੂਰੇ।
ਸਾਈਡ ਵਾਲਾ ਪਸ਼ੂ ਭਾਵੇਂ ਕੋਈ
ਐਤਕੀਂ ਫਿਰ ਬਾਈ ਐਤਕੀਂ ਜਿਹੜੇ ਹਿਸਾਬ ਨਾਲ ਸੰਭੀ ਆ ਤੇ ਕਿੰਨਾ ਕੁ ਦੁੱਧ ਪਾ ਦੂਗੀ ਐਤਕੀਂ?
ਵੇਖੋ ਜੀ, ਦੇਣਾ ਤਾਂ 16 17 ਚਾਹੀਦਾ।
ਠੀਕ ਆ।
ਪਰ ਆਪਣੇ ਕੋਲ 14 ਤੋਂ ਉੱਤੇ ਸੀਗਾ।
ਵੀ ਜਾਣੀ ਕਿ ਪਿਛਲੇ ਚੋਇਆ। ਤੇ ਲਿਆ ਬਾਈ ਫਿਰ ਖੋਲ ਲਾ ਕਰਾਂ ਦੀ।
ਬਾਹਲੇ ਤੁਹਾਡੇ ਕੋਲ।
ਹਾਂ, ਪਸ਼ੂ ਸੁੱਖ ਨਾਲ ਬਾਈ ਕੋਲੇ ਪੂਰੀ ਗਿਣਤੀ ਆ ਮੰਨ ਕੇ ਚੱਲੋ, ਤੇ ਹੈ ਵੀ ਸਾਰੇ ਟੌਪ ਦੇ ਆ ਸੱਜਣੋ। ਆਪਾਂ ਮੰਨ ਕੇ ਚੱਲੋ ਬਾਈ ਦੇ ਨਾਲ ਕਿਸੇ ਦਿਨ ਵੀਡੀਓ ਬਣਾਵਾਂਗੇ, ਸਾਰੇ ਪਸ਼ੂਆਂ ਦੀ ਡਿਟੇਲ ਲਵਾਂਗੇ ਵੀ ਕੀ ਖੁਰਾਕ ਪਾਉਂਦੇ ਆ, ਕਿਹੜੇ ਸੀਮਨ ਵਰਤਦੇ ਅੱਜ ਕੱਲ੍ਹ ਇਹ ਬਾਈ। ਤੇ ਪਹਿਲਾਂ ਤਾਂ ਮੱਝ ਕਰੋ ਚੈੱਕ, ਜਿਹੜੇ ਭਰਾ ਚੰਗੀ ਮਹਿ ਖਰੀਦਣਾ ਚਾਹੁੰਦੇ ਆ ਵੀ ਦੁੱਧ ਵੀ ਹੋਵੇ ਤੇ ਬਰੀਡਿੰਗ ਦਾ ਵੀ ਕੰਮ ਕਰੇ, ਤੇ ਬੱਚੇ ਬਹੁਤ ਸੋਹਣੇ ਪਾਊਗੀ। ਦੇਖੋ ਜੀ, ਜਿਹੜੀ ਅਡਰ ਕੁਆਲਿਟੀ ਆ ਗਈ, ਕਰਮਾਂ ਵਾਲੀ ਗਾਈਆਂ ਵਰਗਾ ਲੇਵਾ ਲਈ ਫਿਰਦੀ ਆ। ਐ ਲੇਵੇ ਦੀ ਚੌੜਾਈ ਚੜੂਈ ਦੇਖੋ ਜੀ, ਥਣਾਂ ਦਾ ਸਾਈਜ਼ ਆ ਜਿਹੜਾ ਬਹੁਤ ਸੋਹਣਾ। ਤੇ ਬੌਲਾ ਰਾਤ ਕੁਛ ਚੋਇਆ ਫਿਰ ਬਾਈ?
ਹਾਂਜੀ, ਥੋੜਾ ਜਿਹਾ ਚੋਇਆ ਬਸ, ਉਹਨੂੰ ਕੱਟੇ ਪਿਆਉਣ ਜੋਗਾ।
ਠੀਕ ਆ, ਠੀਕ ਆ, ਕਿਉਂਕਿ ਵੀਡੀਓ ਬਣਾਉਣੀ ਕਰਕੇ ਅੱਜ ਬਾਈ ਰੁਕਿਆ ਸੀ। ਤੇ ਥਣ ਦਾ ਸਾਈਜ਼ ਆ ਜਿਹੜਾ ਕਮਾਲ ਦਾ। ਤੇ ਮੱਝ ਨੇ ਕੋਈ ਵੀ ਕੈਮਰੇ ਤੋਂ ਡਰ ਕੇ ਨਹੀਂ, ਆਮ ਨਾ ਪਸ਼ੂ ਮੰਨ ਕੇ ਚੱਲੋ ਲੱਤ ਛੱਡ ਜੀ ਬਾਹਲੀ ਕਰਦੇ ਆ, ਤੇ ਕਰਮ ਵਾਲੀ ਆ ਮੌਜ ਨਾਲ ਤੁਰੀ ਫਿਰਦੀ, ਜਿੱਧਰ ਮਰਜ਼ੀ ਲੈ ਜਾਓ, ਯਾਨੀ ਕਿ ਠੰਡੇ ਸੁਭਾਅ ਦੀ ਮੱਝ ਆ।
ਤੇ ਦੋਨੇ ਕੰਮ ਕਰੂਗੀ। ਜੇ ਕਿਸੇ ਭਰਾ ਨੇ ਨਾਲ ਤਾਂ ਦੁੱਧ ਦੇਊਗੀ ਤੇ ਨਾਲੇ ਕਰੂਗੀ ਬਰੀਡਿੰਗ ਦੇ ਪਾਊਗੀ ਬੱਚੇ। ਜੇ ਆਪਾਂ ਚੰਗਾ ਸੀਮਨ ਲਵਾਵਾਂਗੇ ਤਾਂ ਇਹੋ ਜਿਹਾ ਨਗੀਨਾ ਸੱਜਣੋ ਤੁਹਾਡੇ ਘਰੇ ਵੀ ਖੜਾ ਹੋਊਗਾ, ਕਿਉਂਕਿ ਬਾਈ ਨੇ ਬਹੁਤ ਸ਼ੌਂਕ ਨਾਲ ਟੀਕਾ ਭਰਾਈ ਤੇ ਕਰਮ ਵਾਲੀ ਨੇ ਕੱਟੀ ਦਿੱਤੀ ਸੀ ਤੇ ਐਤਕੀ ਦਿੱਤਾ ਹੈਗਾ ਕੱਟਾ। ਬਿਲਕੁਲ ਤਾਜ਼ੀ ਸੂਈ ਆ, ਮੈਂਹ ਪੁੜਾ ਵੀ ਨਹੀਂ ਚੱਕਿਆ ਮੈਂਹ ਨੇ, ਰਾਤ ਬਾਈ ਕਹਿੰਦਾ ਵੀ ਸੂਈ ਆ। ਜੇਰ ਜੂਰ ਦੀ ਓਕੇ ਆ, ਗਾਰੰਟੀ ਹੋਊਗੀ।
ਜੇਰ ਦੀ ਆਪਣੀ ਵੀਡੀਓ ਹੈਗੀ ਆ।
ਠੀਕ ਆ ਬਾਈ। ਤੇ ਥਣਾਂ ਦਾ ਸਾਈਜ਼ ਬਹੁਤ ਸੋਹਣਾ। ਤੇ ਚਵਾਈ ਬਾਈ ਕੋਈ ਕਿਵੇਂ ਆ, ਪੋਲੀ ਆ?
ਹਾਂ, ਬਹੁਤ ਜ਼ਿਆਦਾ ਗਾਈਆਂ ਵਾਂਗੂ।
ਠੀਕ ਆ। ਲਓ ਵੀ ਸੱਜਣੋ।
ਵੈਸੇ ਬੁੜੀਆਂ ਚੋਂਦੀਆਂ, ਅੱਜ ਬੰਦੇ ਤਾਂ ਚੋਂਦੇ ਨਹੀਂ।
ਠੀਕ ਆ ਬਈ, ਯਾਨੀ ਕਿ ਬੁੜੀਆਂ ਚੋਂਦੀਆਂ।
ਹਾਂ, ਚਵਾ ਕੇ ਇਹਨੂੰ ਕੱਟੇ ਨੂੰ ਆਪ ਹੀ ਪਿਆਤਾ।
ਠੀਕ ਆ। 14-15 ਕਿਲੋ ਬਾਈ ਕਹਿੰਦਾ ਵੀ ਦੁੱਧ ਪਾ ਦੂਗੀ ਹੱਸ ਕੇ, ਕਿਉਂਕਿ 14 ਪਲੱਸ ਪਿਛਲੇ ਯਾਰ ਦਿੱਤਾ ਦੁੱਧ ਕੰਡੇ ਵਾਲਾ। ਪਰ ਐਉਂ ਵੀ ਗੱਲ ਜੇ ਕੋਈ ਹੁਣ ਆਪਾਂ ਮੇਰੇ ਵਰਗਾ ਕਹੇ ਵੀ ਇਕੱਲੀ ਤੂੜੀ ਤੇ 14 ਪਲੱਸ ਦੇ ਦੂਗੀ, ਉਹ ਤਾਂ ਨਹੀਂ ਗੱਲ ਬਣਨੀ ਸੱਜਣੋ, ਕਿਉਂਕਿ ਦੂਜੇ ਪਸ਼ੂਆਂ ਦੀ ਦੇਖੋ ਸਿਹਤ ਕਿੱਡੀ ਚੰਗੀ ਆ ਤੇ ਖੁਰਾਕ ਦੇ ਨਾਲ ਹੀ ਮੰਨ ਕੇ ਚੱਲੋ। ਉਹ ਜਿਹੜੀ ਪਰੇ ਖੜੀ ਹੈ ਝੋਟੀ, ਉਹ ਇਹਦੀ ਕੱਟੀ ਹੈ, ਹੈਂ?
5 ਮਹੀਨੇ ਦੀ ਗੱਭਣ ਉਹ ਖੜੀ।
ਠੀਕ ਹੈ। ਲਓ ਵੀ ਸੱਜਣੋ, ਬਹੁਤ ਵੱਡਾ ਕੱਦ ਕਾਠ ਆ, ਜਿਵੇਂ ਮੈਂਹ ਮਧਰੀ ਗੋਡੀ ਦੀ ਆ, ਪਰ ਮੈਂਹ ਨਾਲੋਂ ਫੁੱਟ ਉੱਚੀ ਆ। ਤੇ ਇੱਕ ਪਾਈ ਆ ਨੀਲੀ ਰਾਵੀ ਦੀ ਕੱਟੀ, ਯਾਨੀ ਕਿ ਟੌਪ ਦੇ ਬੱਚੇ ਪਾਉਂਦੀ ਆ, ਚਾਹੇ ਮੋਹਰਾ ਦੇ ਲੈ ਲਓ ਤੇ ਚਾਹੇ ਲੈ ਲਓ ਨੀਲੀ ਰਾਵੀ ਦੇ। ਇਸ ਤਰ੍ਹਾਂ ਦਾ ਬੱਚਾ ਹਰੇਕ ਮੈਂਹ ਦਿੰਦੀ ਨਹੀਂ। ਮਣਕੀ ਅੱਖ ਆ ਬਿਲਕੁਲ ਗੁਲਾਬੀ, ਜਿਹੜੀ ਅੰਦਰਲੀ ਮੰਨ ਕੇ ਚੱਲੋ ਕਈ ਭਰਾ ਆਮ ਬੱਲੇ ਪਸ਼ੂਆਂ ਨੂੰ ਹੀ ਕਹਿ ਦਿੰਦੇ ਆ ਵੀ ਨੀਲੀ ਰਾਵੀ ਦੀ ਆ ਜਾਂ ਹੋਰ। ਜਿਵੇਂ ਹੁਣ ਆਪਾਂ ਮੈਂਹ ਆ, ਇਹ ਮੈਂਹ ਦੀਆਂ ਅੱਖਾਂ ਤੋਂ ਮੈਂਹ ਜਾਂਦੀ ਆ ਵੀ ਯਾਨੀ ਕਿ ਅੱਖਾਂ ਜੇ ਮਣਕੀ ਅੱਖ ਹੁੰਦੀ ਫਿਰ ਤਾਂ ਗੱਲਾਂ ਹੀ ਕਾਹਦੀਆਂ ਸੀ ਸੱਜਣੋ, ਕਿਉਂਕਿ ਮੈਂਹ ਚਾਰੇ ਪੈਰ ਚਿੱਟੇ ਆ, ਅੱਧ ਤੋਂ ਜ਼ਿਆਦਾ ਪੂਛ ਚਿੱਟੀ ਆ, ਥੱਲੇ ਧੁੰਨੀ, ਸਰੀਰ ਦਾ ਢਿੱਲਾਪਣ, ਜਿਹੜੀ ਮੋਹਰਾ ਹੁੰਦੀ ਆ ਮੋਹਰਾ ਦੀ ਧੁੰਨੀ ਵੀ ਨਾ ਦਿਸੂ ਥੱਲੇ, ਐਡੀ ਯਾਨੀ ਕਿ ਸਰੀਰ ਦੀ ਹੁੰਦਾ ਕਸ। ਤੇ ਜਿਹੜਾ ਪਸ਼ੂ ਹੁੰਦਾ ਨੀਲੀ ਰਾਵੀ ਦੇ ਵਿੱਚ, ਉਹਦੇ ਫਿਰ ਸਰੀਰ ਦਾ ਢਿੱਲਾਪਣ ਤੇ ਮਧਰੀ ਗੋਡੀ ਦਾ, ਖੁੱਲ੍ਹੀ ਬਾਡੀ ਆ ਗਈ ਤੇ ਸੋਹਣੀ ਪਿੱਠ ਪੁੜੇ ਦੀ ਬਣਾਵਟ ਆ। ਤੇ ਮੈਂਹ ਨਾ ਪਤਲੇ ਪਿੰਡੇ ਦੀ ਆ ਤੇ ਨਾੜਾਂ ਕਰੋ ਚੈੱਕ।
ਬਹੁਤ ਜ਼ਿਆਦਾ।
ਹਾਂ, ਐ ਪਿੰਡੇ ਦੇ ਉੱਤੇ ਨਾੜਾਂ, ਐ ਜਾਲ ਗੁੰਦਿਆ ਪਿਆ ਤੇ ਬਿਲਕੁਲ ਬੱਚਾ ਹੋ ਗਿਆ ਤਾਜ਼ਾ, ਨਾੜੂਆ ਗਿੱਲਾ। ਤੇ ਚਵਾਈ ਚੂਈ ਦੀ ਓਕੇ ਆ ਬਾਈ, ਹੈਂ?
ਓਕੇ, ਜਦੋਂ ਮਰਜ਼ੀ ਭਾਵੇਂ ਦੋ ਤਿੰਨ ਡੰਗ ਚੋ ਕੇ ਲਿਜਾਵੇ ਜੀ।
ਭਾਵੇਂ ਦੋ ਡੰਗ, ਤਿੰਨ ਡੰਗ।
ਜਦੋਂ ਮਰਜ਼ੀ, ਕੋਈ ਫਿਕਰ ਨਹੀਂ।
ਤਸੱਲੀ ਯਾਨੀ ਕਿ ਅਗਲਾ ਕਰ ਸਕਦਾ।
ਪੂਰੀ ਤਸੱਲੀ ਕਰ ਸਕਦਾ ਜੀ।
ਸਹੀ ਗੱਲ ਆ। ਬਾਈ ਕਹਿੰਦਾ ਵੀ ਆਪਣੇ ਘਰੇ ਅਗਲਾ, ਤੇ ਆਫ ਕੈਮਰਾ ਵੀ ਵੀਰ ਦੇ ਨਾਲ ਗੱਲਬਾਤ ਹੋਈ, ਬਾਈ ਕਹਿੰਦਾ ਵੀ ਆਪਣੇ ਘਰੇ ਭਾਵੇਂ ਅਗਲਾ ਇੱਕ ਡੰਗ ਵੱਧ ਚੋ ਲੇ, ਕਿਉਂਕਿ ਸੱਜਣੋ ਬਾਅਦ ਦੇ ਵਿੱਚ ਫਿਰ ਲਾਂਭੇ ਦੀ ਗੁੰਜਾਇਸ਼ ਨਹੀਂ ਰਹਿੰਦੀ। ਇਹ ਕਰਮਾਂ ਵਾਲੀਆਂ ਸਾਹਾਂ ਵਾਲੀਆਂ ਚੀਜ਼ਾਂ ਤੇ, ਪਰ ਚਲੋ ਬਾਕੀ ਤੁਸੀਂ ਦੇਖਣਾ, ਖੇਚਲ ਤੁਸੀਂ ਕਰਨੀ ਹੈ, ਤਸੱਲੀ ਤੁਸੀਂ ਕਰਨੀ ਹੈ। ਬਾਈ ਕਹਿੰਦਾ ਵੀ ਆਪਣੀਆਂ ਖੁੱਲ੍ਹੀਆਂ ਛੁੱਟਾਂ, ਦੋ ਡੰਗ ਤਿੰਨ ਡੰਗ ਆਪਦੀ ਚੁਆਈ ਕਰ ਸਕਦਾ ਅਗਲਾ। ਤੇ ਬਾਈ ਫਿਰ ਇਹਦੀ ਡਿਮਾਂਡ ਦੱਸੋ ਕੀ ਕਰਨੀ ਆਪਾਂ?
ਡਿਮਾਂਡ ਇਹਦੀ 2 ਲੱਖ ਰੁਪਏ ਜੀ।
ਵਿੱਚੋਂ ਮਾਣ ਤਾਨ ਹੋ ਜੂ?
ਮਾਣ ਤਾਨ ਕਰ ਦਾਂਗੇ ਜੀ।
ਮੋਬਾਈਲ ਨੰਬਰ ਬੋਲ ਦਿਓ ਆਪਦਾ।
62804 ਜੀ, 84941।
62804।
84941।
84941 ਵੀਰ ਦਾ ਇਹ ਆ ਗਿਆ ਜੀ ਨੰਬਰ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਤੇ 2 ਲੱਖ ਰੁਪਈਆ ਡਿਮਾਂਡ ਕਰੀ ਆ ਬਾਈ ਨੇ।
ਤੇ ਬਿਲਕੁਲ ਜਾਇਜ਼ ਰੇਟ ਆ ਜਿਹੜੇ ਹਿਸਾਬ ਨਾਲ, ਕਿਉਂਕਿ ਬਾਈ ਕਹਿੰਦਾ ਵੀ 14 ਪਲੱਸ ਆਪਾਂ ਚੋਇਆ ਗਾਰੰਟੀ ਦੇ ਨਾਲ ਕੰਡੇ ਵਾਲਾ। ਤਕਰੀਬਨ ਬਾਈ ਕੋਲੇ ਸਾਰੇ ਪਸ਼ੂ ਚੰਗੇ ਆ, ਕੋਈ ਐ ਨਹੀਂ ਵੀ ਕੋਈ ਇੱਕ ਮਹਿੰ ਤੇ ਆਪਾਂ ਕੋਈ ਕੈਮਰਾ ਉਹ ਕਰੀ ਜਾਂਦੇ ਆ, ਪਰ ਸੇਲ ਦੇ ਲਈ ਵਿਕਾਊ ਜਿਹੜੀ ਹੈਗੀ ਆ ਮੱਝ ਇੱਕ ਆ। ਤੇ ਆਹ ਦੂਜੀਆਂ ਝੋਟੀਆਂ ਦੇਖੋ, ਲੇਵੇ ਤੇ ਨਾੜਾਂ ਨੂੜਾਂ, ਐ ਸੋਹਣੇ ਪਸ਼ੂ ਆ, ਜਾਣੀ ਕਿ ਚੰਗੀ ਜਿੰਨੀ ਕੁ ਗਿਣਤੀ ਹੈਗੀ ਆ ਬਾਈ ਕੋਲੇ ਤੇ ਸਾਰੇ ਪਸ਼ੂ ਟੌਪ ਦੇ ਆ। ਤੇ ਬਾਕੀ ਇਹ ਖੁਰਾਕ ਦੇ ਵਿੱਚ ਫਿਰ ਤੁਸੀਂ ਕੀ ਪਾਉਂਦੇ ਬਾਈ? ਹੋ ਜੀ ਇੱਧਰਲੀ ਸਾਈਡ।
ਇਹਨੂੰ ਫੀਡ ਬਣਾ ਕੇ ਪਾਉਣੇ ਆ ਜੀ।
ਠੀਕ ਹੈ।
ਹਾਂਜੀ, ਆਪਦੀ ਫੀਡ ਬਣਾ ਕੇ।
ਆਪਦੀ ਫੀਡ ਬਣਾ ਕੇ ਜਾਣੀ ਕਿ ਪਾਉਂਦੇ ਆ।
ਕਣਕ, ਜੌਂ, ਮੱਕੀ, ਸਾਰਾ ਕੁਝ ਖਲ ਖੁਲ ਪਾ ਕੇ ਸਾਰਾ ਪੂਰੀ ਵਧੀਆ ਫੀਡ ਬਣਾ
ਠੀਕ ਹੈ। ਤੇ ਦੂਜੇ ਜਿਹੜੇ ਆਪਣੇ ਆਮ ਬੱਚੇ ਆ ਜਾਂਦੇ, ਜਿਵੇਂ ਤੁਸੀਂ ਹੁਣ ਕੱਟੀਆਂ ਤਿਆਰ ਕਰਦੇ ਆ, ਅੱਛਾ, ਇਹਨਾਂ ਨੂੰ ਕਾਫ ਗਰੋ ਪਾਉਂਦੇ ਆ, ਹੈਂ?
ਕਾਫ ਗਰੋ ਪਈ ਜਾਂਦੀ ਹੈ ਜੀ।
ਕਿਹੜੀ ਕੰਪਨੀ ਦੀ ਪਾਉਂਦੇ ਆ ਜੀ? ਕਾਰਗਿਲ ਦੀ। ਠੀਕ ਹੈ, ਕਿਉਂਕਿ ਬਹੁਤ ਸੋਹਣੇ ਨਗ ਆ ਸੱਜਣੋ, ਵਧੀਆ ਨਵਾਂ ਬਾਈ ਝੋਟੀਆਂ ਤਿਆਰ ਕਰੀ ਜਾਂਦੇ ਆ। ਸ਼ੌਂਕ ਆ ਬਾਈਆਂ ਨੂੰ ਪੂਰਾ, ਤੇ ਇਹ ਕੰਮ ਆ ਜਿਹੜਾ ਪਸ਼ੂਆਂ ਦਾ, ਇਹ ਹੁੰਦੇ ਆ ਸ਼ੌਂਕ ਦੇ ਕੰਮ ਹੀ ਹੁੰਦੇ ਆ, ਕੋਈ ਐ ਨਹੀਂ ਵੀ ਹਾਂ, ਪਸ਼ੂ ਬਾਈਆਂ ਦੀ ਖੇਤੀ ਵੀ ਜ਼ਿਆਦੇ ਆ ਤੇ 100 ਦੇ ਨੇੜੇ ਤੇੜੇ ਤਾਂ ਬਾਈਆਂ ਦਾ ਵਾਹਣ ਕੱਢਿਆ ਵਾ ਐਤਕੀਂ, ਤੇ ਪ੍ਰਮਾਤਮਾ ਦੀ ਕਿਰਪਾ ਨਾਲ ਤੇ ਪਸ਼ੂ ਵੀ ਘਰੇ ਸਮਝ ਲਓ ਵੀ 2-2 ਕਿੱਲਿਆਂ ਦੇ ਬਰੋਬਰ ਇੱਕ ਪਸ਼ੂ ਜਾਂਦਾ।
ਬਾਹਲੀ ਖੇਤੀ ਕਰਕੇ ਪਸ਼ੂ।
ਜਿਵੇਂ ਅੱਜ ਕੱਲ੍ਹ ਹੁਣ ਪਸ਼ੂਆਂ ਦੀ ਤੇਜ਼ੀ ਹੈ, ਹੁਣ ਇਹੋ ਜਿਹੀਆਂ ਝੋਟੀਆਂ ਕਿਤੇ ਥਾਂ ਥਾਂ ਲੱਭਦੀਆਂ ਬਾਈ। ਪੂਰੇ ਟੌਪ ਦੇ ਨਗ ਆ ਸੱਜਣੋ। ਬਾਕੀ ਡਿਟੇਲ ਆਪਾਂ ਸਾਰੀ ਗੱਲਬਾਤ ਫੇਰ ਕਿਸੇ ਦਿਨ ਬਾਈ ਦੇ ਨਾਲ ਕਰਾਵਾਂਗੇ। ਬਹੁਤ ਸੋਹਣੇ ਬੱਚੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਹੀ ਮੱਝ ਦਿਖਾਉਣੀ ਸੀ ਜਿਹੜੀ ਵਿਕਾਊ ਆ ਤੇ ਤਾਜ਼ੀ ਸੂਈ ਵੀ ਆ, ਖੁੱਲੇ ਭਾਂਡੇ ਦੀ ਆ। ਦੇਖੋ ਜੀ, ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ, ਖੁੱਚਾਂ ਤੋਂ ਉੱਪਰ ਲੇਵਾ ਤੇ ਮਗਰ ਆ ਗਿਆ ਬੱਚਾ ਤੇ ਸਿੰਗਾਂ ਦੀ ਸੋਹਣੀ ਆ ਬਣਤਰ। ਤੇ 2 ਲੱਖ ਰੁਪਏ ਦੇ ਵਿੱਚੋਂ ਮਾਣ ਤਾਣ ਹੋ ਜੂ, ਹੈਂ? ਠੀਕ ਹੈ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਸੱਜਣੋ, ਜਿਹੜੇ ਵੀ ਭਰਾ ਦੇ ਮਹਿੰ ਪਸੰਦ ਹੋਈ ਤੇ ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਮੇਰਾ ਕੰਮ ਆ ਸਿਰਫ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਵਿਖਾਉਣਾ। ਆਪਾਂ ਇਸ ਕਰਕੇ ਹੀ ਮੰਨ ਕੇ ਚੱਲੋ ਵੀ ਵੀਡੀਓ ਵੱਡੀ ਵੱਡੀ ਛੋਟੀ ਦਾ ਨਹੀਂ ਕੋਈ ਹੁੰਦਾ, 1-2 ਮਿੰਟ ਇੱਧਰ ਉੱਧਰ ਬਣ ਜੇ, ਪਰ ਪਸ਼ੂ ਨੂੰ ਹਰੇਕ ਐਂਗਲ ਤੋਂ ਵਿਖਾਓ, ਕਿਉਂਕਿ ਕਈ ਵਾਰੀ ਭਰਾ ਕਿਸੇ ਨੇ ਦੂਰੋਂ ਨੇੜੋਂ ਆਉਣਾ ਹੁੰਦਾ ਤੇ ਬਾਕੀ ਤਸੱਲੀ ਕਰਨੀ ਹੁੰਦੀ ਹੈ ਤੁਸੀਂ, ਕਿਉਂਕਿ ਤੁਸੀਂ ਪੈਸੇ ਲਾਉਣੇ, ਤੁਹਾਡਾ ਹੱਕ ਬਣਦਾ। ਸੂਇਆ ਵਾ ਪਸ਼ੂ ਤਾਂ ਉਹਨੂੰ ਦੋ ਟਾਈਮ ਚੁਆਈ ਕਰਕੇ ਲਵੋ, ਜੇ ਕੋਈ ਗੱਭਣ ਪਸ਼ੂ ਲੈਣੇ ਤੇ ਥਣ ਪਾਸ ਕਰਕੇ ਲਵੋ, ਕਿਉਂਕਿ ਜਿਹੜਾ ਮਾਲਕ ਹੁੰਦਾ ਕੋਈ ਵੀ ਆ, ਚਾਹੇ ਗਾਂ ਦਾ ਚਾਹੇ ਮਹਿੰ ਦਾ, ਉਹਦੇ ਵੱਲੋਂ ਖੁੱਲ੍ਹੀ ਛੋਟ ਹੁੰਦੀ ਆ ਵੀ ਬਾਈ ਤਸੱਲੀ ਤੁਸੀਂ ਕਰਨੀ ਹੈ, ਤੇ ਗਾਂਹ ਫਿਰ ਤਸੱਲੀ ਤਾਂ ਆਪਾਂ ਹੀ ਕਰਨੀ ਹੁੰਦੀ ਹੈ। ਤੇ ਨੰਬਰ ਬਾਈ ਦਾ ਚੱਲੀ ਜਾਂਦਾ ਸਕਰੀਨ ਤੇ, ਜਿਹੜੇ ਵੀ ਭਰਾ ਦੇ ਪਸੰਦ ਹੋਈ ਤੇ ਬਾਈ ਦੇ ਨਾਲ ਕੰਟੈਕਟ ਕਰ ਲਿਓ। 14 ਪਲੱਸ ਬਾਈ ਕਹਿੰਦਾ ਪਿਛਲੇ ਸੂਏ ਚ ਹੋਇਆ, 15-16 ਕਿਲੋ ਬਾਈ ਕਹਿੰਦਾ ਇੱਕ ਜਿਹੜੇ ਹਿਸਾਬ ਨਾਲ ਮਹਿੰ ਸੰਭੀ ਆ ਪਾ ਦੂਗੀ। ਤੇ ਬੱਚੇ ਵੀ ਜਿਹੜੇ ਭਰਾ ਨੇ ਕਿਸੇ ਨੇ ਨੀਲੀ ਰਾਵੀ ਦਾ ਜਿਹੜਾ ਵੀ ਸ਼ੌਂਕ ਰੱਖਦਾ, ਉਹਦਾ ਸ਼ੌਂਕ ਵੀ ਪੂਰਾ ਕਰੂਗੀ, ਕਿਉਂਕਿ ਕੱਟੀ ਕਰਮ ਵਾਲੀ ਐਤਕੀਂ ਕੱਟਾ ਦੇ ਦੇਗੀ। ਕੁਆਲਿਟੀ ਦੇਖੋ ਜਿਹੜੀ ਇਹਨੇ ਕੱਟੀ ਦਿੱਤੀ ਆ, ਵਾਹ ਵੀ।
13.5 ਮਹੀਨੇ।
ਹਾਂ, ਮਹਾਰਾਜ ਲੰਮੀਆਂ ਉਮਰਾਂ ਕਰੇ। ਪੂਰੀ ਬਿਊਟੀ ਦੇ ਵਿੱਚ ਵੀ ਇੱਕ ਨੰਬਰ ਆਉਂਦੀ ਆ, ਕਿਉਂਕਿ ਇਹ ਜੇ ਬੱਚਾ ਹੀ ਆ, ਬਾਈ ਨੇ ਵੀ ਪੂਰੀ ਮੰਨ ਕੇ ਚੱਲੋ ਸੇਵਾ ਸੰਭਾਲ ਨਾਲ ਹੀ ਇਹੋ ਜਿਹੇ ਪਸ਼ੂ ਤਿਆਰ ਹੁੰਦੇ ਆ, ਇੱਕ ਨੰਬਰ ਹੈ। ਤੇ ਇਹਨੂੰ ਵੀ ਬਾਈ ਫਿਰ ਕਾਰਗਿਲ ਦੀ ਚੱਲਦੀ ਹੈ ਨਾਲ ਹੀ?
ਹਾਂ।
ਪਹਿਲਾਂ ਦੁੱਧ ਦਾ ਖੁੱਲਾ ਛੱਡਿਆ ਹੋਊ, ਹੈ ਨਾ?
ਹੀਪਰ।
ਠੀਕ ਹੈ।
ਦੁੱਧ ਬਹੁਤ ਪਿਆ ਜੀ।
ਠੀਕ ਹੈ, ਤੇ ਕਿੰਨੀ ਆਪਾਂ ਪਾ ਦਿੰਦੇ ਆ ਡੋਜ਼ ਊਂ ਵੈਸੇ?
ਇਹਨੂੰ 1.5 ਕਿਲੋ ਬਸ।
1.5 ਕਿਲੋ।
ਹਾਂ, 1.5।
ਵਜਨ ਵਜੂਦ ਪੂਰਾ ਹੈਗਾ ਆਪਦੀ ਮਾਂ ਦੇ ਬਰੋਬਰ ਤਾਂ।
ਖਾਈ ਜਾਂਦੀ ਆ, ਕਣਕ ਦਾ ਦਾਣਾ ਵਾਧੂ ਖਾਈ ਜਾਂਦੀ ਆ।
ਠੀਕ ਆ, ਸੇਵਾ ਸੂਵਾ ਬਾਈਆਂ ਦੀ ਚੰਗੀ ਆ ਤੇ ਸੇਵਾ ਸੰਭਾਲ ਦੇ ਨਾਲ ਹੀ ਆ। ਸੂ ਤੇ ਵੀ ਨਿਸ਼ਾਨ ਆ ਤੇ ਹੁਣ ਇਹਦੇ ਚੰਗਾ ਸੀਮਨ ਲੱਗ ਗਿਆ ਤੇ ਵਧੀਆ ਟੌਪ ਦੇ ਬੱਚੇ ਪਾਊਗੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਪਸ਼ੂ ਆਪਾਂ ਸੇਲ ਦੇ ਲਈ ਦਿਖਾਇਆ ਤੇ ਦੂਜੇ ਪਸ਼ੂਆਂ ਤੇ ਆਪਾਂ ਕੈਮਰਾ ਵੈਸੇ ਹੀ ਮਾਰਤਾ। ਤੇ ਜਿਹੜੇ ਵੀ ਭਰਾ ਦੇ ਮਹਿੰ ਪਸੰਦ ਹੋਈ ਤੇ ਗੱਲਬਾਤ ਕਰ ਸਕਦੇ ਆ ਜੀ। ਮਿਲਦੇ ਆ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।